ਦੁਨੀਆ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਬਜ਼ੁਰਗਾਂ, ਮਾਵਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਸ਼ਿੰਗਟਨ ਦੀਆਂ ਹਵਾਵਾਂ ਵਿੱਚ ਭਾਰਤ ਅਤੇ ਪਾਕਿਸਤਾਨ ਵੱਲੋਂ ਜੋ ਲੋਬਿੰਗ ਫਰਮਾਂ ਹਾਇਰ ਕੀਤੀਆਂ, ਉਹ ਆਪਣੇ ਆਪਣੇ ਰਾਜਨੀਤਿਕ ਏਜੰਡੇ ਲੈ ਕੇ ਕੰਮ ਕਰਨ ਲੱਗੀਆਂ ਹੋਈਆਂ ਹਨ। ਇੱਕ firm S F J Sikh for Justice ਜਥੇਬੰਦੀ ਵੱਲੋਂ ਵੀ ਹਾਇਰ ਕੀਤੀ ਹੋਈ ਹੈ, ਉਹ ਵੀ ਸਿੱਖਾਂ ਦੇ ਏਜੰਡੇ, ਸਿੱਖਾਂ ਉੱਤੇ ਭਾਰਤ ਵੱਲੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਅਗੇਂਸਟ ਭਾਰਤ ਨੂੰ ਨੰਗਿਆਂ ਕਰਨ ਵਾਸਤੇ, ਉਸ ਦੇ ਗਲਤ ਪ੍ਰਾਪੇਗੰਡੇ ਤੇ ਗਲਤ ਹੱਥਕੰਡਿਆਂ ਨੂੰ ਜੱਗ ਜ਼ਾਹਰ ਕਰਨ ਵਾਸਤੇ ਕੀਤੀ ਹੋਈ ਹੈ। ਇਸ ਗੱਲ ਨੂੰ ਵਿਦੇਸ਼ਾਂ ਵਿੱਚ ਬੈਠੇ ਸਿੱਖ ਭਲੀ ਭਾਂਤ ਜਾਣਦੇ ਹਨ, ਪਰ ਅਗਰ ਮੇਰੇ ਨਾਲ ਸੰਬੰਧਿਤ ਸਰੋਤਿਆਂ ਨੂੰ ਕਿਸੇ ਨੂੰ ਨਾ ਪਤਾ ਹੋਵੇ ਤਾਂ ਉਸ ਦੀ ਜਾਣਕਾਰੀ ਵਾਸਤੇ ਮੈਂ ਦੱਸਣਾ ਜ਼ਰੂਰੀ ਸਮਝਿਆ। ਉਹਨਾਂ ਨੂੰ ਦੱਸਣਾ ਵੀ ਜ਼ਰੂਰੀ ਸਮਝਿਆ ਜੋ ਮੇਰੇ ਪੋਡਕਾਸਟ ਦੇ ਉੱਤੇ ਟਿੱਪਣੀ ਵਿੱਚ ਕਿੱਲ-ਕਿੱਲ ਕੇ ਭਾਰਤ ਜਿੰਦਾਬਾਦ ਦੇ ਨਾਅਰੇ ਲਾਉਂਦੇ ਹਨ। ਉਹਨਾਂ ਨੂੰ ਇਹ ਵੀ ਦੱਸ ਦਈਏ, ਸਿੱਖਾਂ ਨੂੰ ਅਕਸਰ ਕਿਹਾ ਜਾਂਦਾ ਰਿਹਾ, ਇੱਥੇ ਆਓ, ਇੰਡੀਆ ਦੇ ਵਿੱਚ ਆ ਕੇ ਗੱਲ ਕਰੋ, ਇੱਥੇ ਬਾਹਰ ਬੈਠੇ ਤੁਸੀਂ ਗੱਲਾਂ ਕਰੀ ਜਾਂਦੇ ਹੋ। ਅਸੀਂ ਹੁਣ ਉਹਨਾਂ ਨੂੰ ਦੱਸਦੇ ਹਾਂ ਵੀ ਤੁਸੀਂ ਅਮਰੀਕਾ ਦੇ ਵਿੱਚ ਕਿਸ ਕੰਮ ਵਾਸਤੇ ਲੌਬਿੰਗ ਫਰਮਾਂ ਹਾਇਰ ਕੀਤੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗੱਲ ਤਾਂ ਵਾਸ਼ਿੰਗਟਨ ਤੋਂ ਹੀ ਹੋਣੀ ਹੈ। ਜੇ ਤੁਹਾਡੇ ਕੋਲ ਐਡਾ ਵੱਡਾ ਮੁਲਕ ਹੋਣ ਦੇ ਬਾਵਜੂਦ ਤੁਸੀਂ ਟਰੰਪ ਦੇ ਪੈਰਾਂ ਵਿੱਚ ਬੈਠੇ ਹੋ, ਤਾਂ ਘੱਟੋ ਘੱਟ ਦੂਸਰੇ ਨੂੰ ਉਲਾਂਭਾ ਦੇਣ ਲੱਗਿਆਂ ਥੋੜ੍ਹੀ ਬਾਹਲੀ ਸ਼ਰਮ ਕਰ ਲਿਆ ਕਰੋ। ਭਾਰਤ ਜਿੰਦਾਬਾਦ ਕਹਿਣ ਵਾਲਿਆਂ ਲਈ ਇੱਕ ਖਬਰ ਹੋਰ ਦੱਸ ਦਈਏ, ਚੀਨ ਨੇ ਅਰੁਨਾਚਲ ਪ੍ਰਦੇਸ਼ ਦਾ ਨਾਮ ਬਦਲ ਕੇ ਜੰਗਨਾਨ ਰੱਖ ਦਿੱਤਾ ਤੇ ਆਪਣੇ ਨਕਸ਼ੇ ਦੇ ਵਿੱਚ ਦਰਸਾਇਆ। ਪਿਛਲੇ ਹਫ਼ਤੇ ਉਹਨੇ ਪਹਿਲਾਂ ਅਰੁਨਾਚਲ ਪ੍ਰਦੇਸ਼ ਦੇ ਕਈ ਪਿੰਡਾਂ ਦਾ ਨਾਮ ਬਦਲੇ ਸੀ, ਹੁਣ ਪੂਰੀ ਸਟੇਟ ਦਾ ਇਹ ਨਾਮ ਬਦਲਤਾ। ਚਲੋ ਭਾਰਤੀ ਭਗਤੋ, ਮਾਰੋ ਨਾਰੇ ਭਾਰਤ ਜਿੰਦਾਬਾਦ, ਚੀਨ ਦੇ ਬਾਰਡਰ ਤੇ ਜਾ ਕੇ ਮਾਰੋ। ਜਦ ਚੀਨ ਨੇ ਅਰੁਨਾਚਲ ਪ੍ਰਦੇਸ਼ ਦਾ ਨਾਮ ਬਦਲਿਆ ਤਾਂ ਇਸ ਦੇ ਰੋਸ ਵਜੋਂ ਚੀਨ ਦੀ ਨਿਊਜ਼ ਏਜੰਸੀ ਜੋ ਭਾਰਤ ਵਿੱਚ ਸਥਿਤ ਹੈ, ਉਸ ਦਾ ਟਵਿੱਟਰ ਖਾਤਾ ਬੈਨ ਕਰ ਦਿੱਤਾ ਹੈ। ਦੇਖਿਆ ਕਿੱਡਾ ਵੱਡਾ ਐਕਸ਼ਨ ਲਿਆ ਭਾਰਤ ਨੇ। ਸਾਰੇ ਬੋਲੋ ਭਾਰਤ ਮਾਤਾ ਕੀ ਜੈ। ਮਾਤਾ ਪਹੁੰਚੀ ਸੀ ਪਿਆਸ ਬੁਝਾਉਣ ਨੂੰ, ਮਤਲਬ ਭਾਰਤ ਮਾਤਾ। ਮਾਤਾ ਪਹੁੰਚੀ ਜਾਂ ਪਿਆਸ ਬੁਝਾਉਣ ਨੂੰ ਤੇ ਪਾਣੀਆਂ ਨੂੰ ਅੱਗ ਲੱਗ ਗਈ। ਅੱਗ ਦੇ ਭਾਂਬੜ ਇੰਨੇ ਨੇ ਉੱਚੇ ਨੇ ਕਿ ਪੂਰੇ ਅੰਤਰਰਾਸ਼ਟਰੀ, ਪੂਰੀ ਦੁਨੀਆ 'ਚ ਦਿਸਣ ਲੱਗੇ ਨੇ। ਵੈਸੇ ਇੱਕ ਗੱਲ ਤਾਂ ਵਧੀਆ ਵੀ ਹੋਈ, ਭਾਰਤ ਦਾ ਪਿਛਲੇ ਚਾਲੀ ਸਾਲ ਤੋਂ ਸਿੱਖਾਂ ਦੇ ਖਿਲਾਫ ਹੀ ਪ੍ਰੋਪਗੈਂਡਾ ਤੇ ਨਿੰਦਣ ਦੇ ਉੱਤੇ ਜ਼ੋਰ ਲੱਗਾ ਹੋਇਆ ਸੀ। ਇਸ ਕੰਮ ਉੱਤੇ ਉਹਨੇ ਅਰਬਾਂ ਖਰਬਾਂ ਰੁਪਈਏ ਵੇਸਟ ਕੀਤੇ, ਨਸ਼ਟ ਕੀਤੇ, ਬਣਿਆ ਫਿਰ ਵੀ ਕੱਖ ਨਹੀਂ, ਮੋੜ ਘੋੜ ਖੋਤੀ ਫੇਰ ਬੋਹੜ ਥੱਲੇ। ਪੈਸੇ ਵੀ ਗਏ, ਮਸਲਾ ਵੀ ਹੱਲ ਨਾ ਹੋਇਆ। ਪਰ ਪਰਮੇਸ਼ਰ ਦਾ ਧੰਨਵਾਦ ਕਰਨਾ ਬਣਦਾ ਕਿ ਉਹਨਾਂ ਨੇ ਇਹਨਾਂ ਨੂੰ ਇੱਕ ਨਵਾਂ ਆਹਰ ਦੇ ਦਿੱਤਾ। ਉਹ ਨਵਾਂ ਆਹਰ ਹੁਣ ਇਹ ਦਿੱਤਾ ਕਿ ਹੁਣ ਇਹ ਪੈਸਾ ਜਿਹੜਾ ਪਾਕਿਸਤਾਨ ਦੇ ਖਿਲਾਫ ਖਰਚ ਕਰਨ ਲੱਗੇ ਹੋਏ ਨੇ ਪ੍ਰਚਾਰ ਤੇ। ਜਿਹੜੀ ਫਰਮ ਹਾਇਰ ਕੀਤੀ ਹੈ, ਉਸ ਨੂੰ ਮਹੀਨੇ ਦਾ ਡੇਢ ਲੱਖ ਅਮਰੀਕਨ ਡਾਲਰ ਇਹਨਾਂ ਨੇ ਦੇਣਾ। ਪਾਕਿਸਤਾਨ ਨੂੰ ਮਜਬੂਰੀ 'ਚ ਦੇਣਾ ਪੈਣਾ ਸੀ, ਕਿਉਂਕਿ ਇਹਨਾਂ ਦੀਆਂ ਗੱਲਾਂ ਦਾ ਜਵਾਬ ਦੇਣ ਵਾਸਤੇ ਉਹਨੇ ਵੀ ਫਰਮ ਹਾਇਰ ਕਰ ਲਈ। ਇਹਨਾਂ ਨੇ ਸੋਚਿਆ ਸੀ ਭਾਖੜਾ ਡੈਮ ਦਾ ਪਾਣੀ ਆ, ਸਿੱਖਾਂ ਕੋਲ ਕਿਹੜੀ ਤਾਕਤ ਆ, ਚੱਕੋ ਤੇ ਜਿਹਨੂੰ ਮਰਜ਼ੀ ਦੇ ਦਿਓ, ਕੁਛ ਇੱਧਰ ਆਪਣੇ ਹਰਿਆਣੇ ਨੂੰ ਦੇ ਛੱਡਿਆ। ਚਲੋ ਹਰਿਆਣੇ ਵਾਲਾ ਪਾਣੀ ਤਾਂ ਫਿਰ ਵੀ ਪੰਜਾਬ ਦਾ ਹਿੱਸਾ, ਪੰਜਾਬ ਦੀ ਧਰਤੀ 'ਚ ਹੀ ਜਾਵੇਗਾ ਥੱਲੇ। ਹੁਣ ਤਾਂ ਹਰਿਆਣਾ ਵੀ ਸਾਨੂੰ ਖਾਲਿਸਤਾਨ ਹੀ ਲੱਗਦਾ ਹੈ ਵੀ ਹੈ, ਉੱਥੋਂ ਦਾ ਜਾਟ ਭਾਈਚਾਰਾ ਖਾਲਿਸਤਾਨ ਦੇ ਨਾਲ ਜੁੜਿਆ ਹੋਇਆ, ਇਸ ਕਰਕੇ ਹੁਣ ਉੱਧਰ ਜਾਂਦੇ ਪਾਣੀ ਸਾਨੂੰ ਤਕਲੀਫ ਨਹੀਂ ਦਿੰਦੇ। ਪਰ ਹਰੀਕੇ ਪੱਤਣ ਤੋਂ ਜਿਹੜੀ ਇੰਦਰਾ ਗਾਂਧੀ ਨੇ ਨਹਿਰ ਕੱਢ ਕੇ ਵੱਡੀ ਸਾਰੀ ਰਾਜਸਥਾਨ ਨੂੰ ਦਿੱਤੀ ਹੈ, ਇਸੇ ਲਈ ਦਿੱਤੀ ਸੀ ਵੀ ਸਿੱਖ ਕੀ ਕਰ ਲੈਣਗੇ। ਗਿੱਝੀ ਗਿੱਝੀ ਲੂੰਬੜੀ ਨੇ ਫਿਰ ਅਟੈਕ ਕੀਤਾ, ਕਹਿੰਦੀ ਸਿੰਧ, ਜੇਹਲਮ, ਚਨਾਬ ਸਾਰੇ ਪਾਣੀ ਰੋਕ ਦੇਣੇ ਨੇ।
ਰੋਕ ਲਓ ਪਾਣੀ। ਹੁਣ ਕਰਤਾ ਪੁਰਖ ਨੇ ਇਹਨਾਂ ਦੀ ਜਿਹੜੀ ਵੱਡੀ ਐਨਰਜੀ ਸਿੱਖਾਂ ਖਿਲਾਫ ਵਰਤੀ ਜਾਂਦੀ ਸੀ, ਉਸ ਨੂੰ ਦੂਸਰੇ ਪਾਸੇ ਖਰਚਣ ਤੇ ਲਾ ਦਿੱਤਾ ਹੈ ਅਤੇ ਇਸ ਵਿਚਲੇ ਟਾਈਮ ਦੇ ਦਰਮਿਆਨ ਸਿੱਖਾਂ ਨੂੰ ਹੁਣ ਕੋਈ ਉਹ ਕੰਮ ਕਰਨੇ ਚਾਹੀਦੇ ਹਨ ਜਿਨ੍ਹਾਂ ਵਿੱਚ ਸਮੇਂ ਦੀ ਮੁੱਖ ਲੋੜ ਹੈ। ਮੈਂ ਸਰੋਤਿਆਂ ਦੇ ਧਿਆਨ ਗੋਚਰ ਇੱਕ ਗੱਲ ਰੱਖਣੀ ਚਾਹੁੰਦਾ ਹਾਂ। ਜਿਹੜਾ ਸਤਾਰਾਂ ਅਗਸਤ ਦਾ ਖਾਲਿਸਤਾਨ ਰੈਫਰੈਂਡਮ ਵਾਸ਼ਿੰਗਟਨ ਡੀਸੀ ਦੇ ਵਿੱਚ ਰੱਖਿਆ ਗਿਆ, ਉਹ ਕਿਸ ਵਾਸਤੇ ਉੱਥੇ ਰੱਖਿਆ? ਕਿਉਂਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਸਿੱਖਾਂ ਦੀ ਗਿਣਤੀ ਹੀ ਨਾਮਾਤਰ ਹੈ। ਫਿਰ ਵੀ ਉੱਥੇ ਰੱਖਣ ਦਾ ਸਾਫ਼ ਮਤਲਬ ਹੈ ਭਾਰਤ ਸਰਕਾਰ ਤੇ ਭਾਰਤੀ ਭਗਤਾਂ ਨੂੰ ਇਹ ਦੱਸਣਾ ਹੈ ਕਿ ਤੁਸੀਂ ਤੇ ਟਰੰਪ ਸਾਹਿਬ ਨੂੰ ਇਹ ਕਹਿ ਰਹੇ ਸੀ ਨਾ ਕਿ ਸਿੱਖਾਂ ਦਾ ਜਿਹੜਾ ਇਹ ਰੈਫਰੈਂਡਮ ਇਹਨੂੰ ਬੰਦ ਕਰਾਓ, ਅਗਲਿਆਂ ਨੇ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਰੱਖਿਆ ਤਾਂ ਕਿ ਤੁਹਾਡੇ ਬੋਲੇ ਕੰਨਾਂ ਦੇ ਵਿੱਚ ਆਵਾਜ਼ ਪਹੁੰਚ ਸਕੇ, ਅੱਖਾਂ ਵਿੱਚ ਪਏ ਹੋਏ ਕੁੱਕਰੇ ਠੀਕ ਹੋ ਸਕਣ, ਸ਼ਾਇਦ ਤੁਹਾਨੂੰ ਸਹੀ ਸਹੀ ਦਿਸਣਾ ਸ਼ੁਰੂ ਹੋ ਜਾਵੇ। ਮਾਰੋ ਨਾਰਾ, ਭਾਰਤ ਜਿੰਦਾਬਾਦ। ਇਸ ਰੈਫਰੈਂਡਮ ਦੇ ਵਿੱਚ ਹੁਣ ਤੋਂ ਹੀ ਪੂਰੇ ਅਮਰੀਕਾ, ਕੈਨੇਡਾ ਦੇ ਵਿੱਚ ਸਰਗਰਮੀਆਂ ਵੱਡੀ ਪੱਧਰ ਤੇ ਸ਼ੁਰੂ ਹੋ ਗਈਆਂ ਨੇ। ਇੱਕੀ ਬਾਈ ਜੂਨ ਨੂੰ ਖਾਲਿਸਤਾਨ ਕਾਕਸ ਫਾਊਂਡੇਸ਼ਨ ਵੱਲੋਂ ਵੀ ਵੱਡੀ ਪੱਧਰ ਦੇ ਉੱਤੇ ਪ੍ਰੋਗਰਾਮ ਰੱਖਿਆ ਹੈ। ਉਮੀਦ ਹੈ ਉਸ ਪ੍ਰੋਗਰਾਮ ਦੇ ਨਿਕਲਣ ਵਾਲੇ ਖਾਲਸਾਈ ਭੰਬੜਾਂ ਦਾ ਸੇਕ ਦਿੱਲੀ ਤੱਕ ਪੂਰੀ ਤਸੱਲੀ ਨਾਲ ਪਹੁੰਚੇਗਾ। ਜੰਗ ਦੇ ਹਾਲਾਤਾਂ ਵਿੱਚ ਅੰਦਰੂਨੀ ਸੁਰੱਖਿਆ ਦੇ ਮੱਦੇਨਜ਼ਰ ਹੁਣ ਮੌਕ ਡਰਿੱਲਾਂ ਦੀ ਨਵੀਂ ਤਰੀਕ ਫਿਰ ਆਉਣ ਵਾਲੀ ਹੈ। ਦੇਖਦੇ ਹਾਂ ਉਹ ਡਰਿੱਲਾਂ ਦੀ ਤਰੀਕ ਆਉਂਦੀ ਵੀ ਆ ਕਿ ਵੈਸੇ ਮੌਕ ਡਰਿੱਲ ਹੀ ਹੋ ਗਈ, ਕਿਤੇ ਟਰੰਪ ਨੇ ਦਬਕਾ ਨਾ ਮਾਰਤਾ ਹੋਵੇ ਤੇ ਚੁੱਪ ਹੋ ਗਏ ਹੁਣ। ਪਰ ਜੇ ਦੁਬਾਰਾ ਹੁੰਦੀਆਂ ਨੇ ਤਾਂ ਫਿਰ ਇੱਕ ਗੱਲ ਸਪਸ਼ਟ ਹੈ ਕਿ ਅਜੇ ਬਿੱਪਰ ਦੇ ਪਿੰਡੇ ਦੇ ਉੱਤੇ ਜਿਹੜੀ ਖਾਰਸ਼ ਹੈ ਨਾ, ਉਹ ਹਟਣ ਦੀ ਬਜਾਏ ਹੋਰ ਵਧ ਗਈ ਹੈ। ਚੀਨ ਦਾ ਤਾਈਵਾਨ ਦੇ ਮਸਲੇ ਦੇ ਉੱਤੇ ਬੜਾ ਹੀ ਖੂੰਖਾਰ ਜਿਹਾ ਰੌਂ ਦਿਸਦਾ, ਪਰ ਤਾਈਵਾਨ ਨੂੰ ਬਚਾਉਣ ਲਈ ਉਸ ਦੇ ਆਲੇ ਦੁਆਲੇ ਦੇ ਸਮੁੰਦਰੀ ਖੇਤਰ ਦੇ ਵਿੱਚ ਅਮਰੀਕਾ ਦੇ ਸ਼ਿਪ ਵੀ ਤੁਰੇ ਫਿਰਦੇ। ਤਾਈਵਾਨ ਦੇ ਰਾਸ਼ਟਰਪਤੀ ਲਾਈ ਚਿੰਗ ਨੂੰ ਚੀਨ ਨੇ ਵੱਖਵਾਦੀ ਕਹਿ ਛੱਡਿਆ। ਜਿਹੜਾ ਪਹਿਲਾਂ ਵੱਖ ਹੈ, ਉਹਦੇ ਵਿੱਚ ਵਾਦੀ ਕਿੱਥੋਂ ਆ ਗਈ? ਕਹਿਣ ਦਾ ਭਾਵ ਇਹ ਹੈ, ਤਾਈਵਾਨ ਦੇ ਆਲੇ ਦੁਆਲੇ ਫੌਜੀ ਘੇਰਾਬੰਦੀ ਬਹੁਤ ਤੰਗ ਕਰਨ ਲੱਗਿਆ ਹੋਇਆ ਹੈ। ਤਾਈਵਾਨ ਇੱਕ ਬਿਲਕੁਲ ਜਿਵੇਂ ਸਮੁੰਦਰ ਦੇ ਵਿੱਚ ਇੱਕ ਟਾਪੂ ਹੈ, ਉਸ ਦੇ ਆਲੇ ਦੁਆਲੇ ਸਮੁੰਦਰ ਹੈ ਅਤੇ ਚੀਨ ਦੇ ਤਕਰੀਬਨ ਕਾਫੀ ਨੇੜੇ ਹੈ। ਤਾਜ਼ਾ ਤਾਜ਼ਾ ਅਮਰੀਕੀ ਖੁਫੀਆ ਏਜੰਸੀਆਂ ਦੀ ਖਬਰ ਮੁਤਾਬਕ ਚੀਨ ਤਾਈਵਾਨ ਦੇ ਜਿਹੜੇ ਨੇੜੇ ਹੋਰ ਛੋਟੇ ਛੋਟੇ ਟਾਪੂ ਆ, ਉਹਨਾਂ ਤੇ ਹਮਲਾ ਕਰ ਸਕਦਾ ਹੈ। ਦੋ ਟਾਪੂ ਨੇ, ਇੱਕ ਦਾ ਨਾਂ ਹੈਗਾ ਕਿਨਮੈਨ, ਇੱਕ ਹੈਗਾ ਮਤਸੂ। ਮੇਰਾ ਖਬਰ ਸਾਂਝੀ ਕਰਨ ਦਾ ਮਕਸਦ ਇਹ ਹੈ, ਸਾਊਥ ਏਸ਼ੀਆ ਦੇ ਖਿੱਤੇ ਦੇ ਵਿੱਚ ਅਮਨ ਨੂੰ ਅੱਗ ਲੱਗੀ ਹੋਈ ਹੈ, ਮਨੁੱਖਤਾ ਲਈ ਖਤਰਾ ਬਣੇ ਹੋਏ ਮਾਰਕਸਵਾਦੀ ਕਾਮਰੇਡ ਤੇ ਪੱਥਰ ਪੂਜਕ, ਇਹਨਾਂ ਦੋਹਾਂ ਦੇ ਦਿਮਾਗਾਂ ਵਿੱਚ ਵੱਡੀ ਹਿਲਜੁਲ ਹੈ। ਧਰਤੀ ਉੱਤੇ ਹਿਲਜੁਲ ਹੋਊਗੀ ਤਾਂ ਮਕਾਨ ਛੱਡ ਕੇ ਬਾਹਰ ਭੱਜਾਂਗੇ, ਪਰ ਜਦ ਕਿਸੇ ਫਿਰਕੇ ਦੇ ਦਿਮਾਗ ਵਿੱਚ ਹਿਲਜੁਲ ਹੁੰਦੀ ਹੈ ਨਾ, ਇਹ ਹਮੇਸ਼ਾ ਖਤਰਨਾਕ ਹੁੰਦੀ ਹੈ, ਖਾਸ ਕਰਕੇ ਉਹ ਫਿਰਕਾ ਜਿਸ ਦੀ ਫਿਜ਼ੀਕਲ ਗਿਣਤੀ ਵੀ ਜ਼ਿਆਦਾ ਹੋਵੇ ਤੇ ਅੰਗਰੇਜ਼ਾਂ ਵੱਲੋਂ ਦਾਨ ਕੀਤੇ ਹੋਏ ਕਿਸੇ ਰਾਜ ਸ਼ਕਤੀ ਵੀ ਉਹਦੇ ਹੱਥ 'ਚ ਵੱਡੀ ਹੋਵੇ। ਕਹਾਵਤ ਹੈ ਨਾ, ਚੋਰਾਂ ਦੇ ਕੱਪੜੇ ਡਾਂਗਾਂ ਦੇ ਗੱਜ। ਚੋਰ ਨੇ ਕਿਸੇ ਮਹਿੰਗੀ ਚੀਜ਼ ਨੂੰ ਜਦ ਚੋਰੀ ਕਰਕੇ ਵੇਚਣਾ, ਉਸਨੇ ਮੰਡੀ ਮਾਰਕੀਟ ਦੇ ਭਾਅ ਤੇ ਤੇ ਵੇਚਣੀ ਨਹੀਂ। ਪੰਜਾਹ ਹਜ਼ਾਰ ਦੀ ਚੀਜ਼ ਨੂੰ ਉਹ ਤਿੰਨ ਹਜ਼ਾਰ 'ਚ ਵੇਚ ਦੇਗਾ। ਵਿਪਰਾਂ ਦੇ ਹੱਥ ਵੀ ਇਹ ਜਿਹੜਾ ਭਾਰਤੀ ਉਪ ਮਹਾਂਦੀਪ ਦਾ ਵੱਡਾ ਖਿੱਤਾ ਹੈ, ਇਹ ਇਦਾਂ ਹੀ ਚੋਰੀ 'ਚ ਹੀ ਹੱਥ ਲੱਗਾ ਇਹਨਾਂ ਦੇ। ਇਸ ਦਾ ਸਬੂਤ ਇਹ ਹੈ, ਇਜ਼ਰਾਈਲ ਦੇ ਖੇਤਰਫਲ ਜਿੰਨਾ ਲਦਾਖ ਦਾ ਏਰੀਆ ਇਹਨਾਂ ਨੇ ਚੁੱਪ ਕਰਕੇ ਹੀ ਸਹਿਣ ਕਰ ਲਿਆ ਤੇ ਉਹ ਚੀਨ ਦੇ ਸਪੁਰਦ ਕਰ ਦਿੱਤਾ। ਇੱਕ ਵੀਰ ਨੇ ਟਿੱਪਣੀ ਵਿੱਚ ਕਿਹਾ ਸੀ ਕਿ ਇਹ ਖਿੱਤਾ ਸਿੱਖਾਂ ਦਾ ਹੈ, ਜਾਣਬੁੱਝ ਕੇ ਉਹਨਾਂ ਨੇ ਛੱਡਿਆ ਹੈ ਕਿ ਖਾਲਿਸਤਾਨ ਬਣਨ ਤੋਂ ਬਾਅਦ ਆਪੇ ਚੀਨ ਨਾਲ ਲੜਦੇ ਫਿਰਨਗੇ। ਵਜਨ ਤਾਂ ਇਸ ਗੱਲ ਵਿੱਚ ਵੀ ਹੈਗਾ, ਪਰ ਅਰੁਨਾਚਲ ਪ੍ਰਦੇਸ਼ ਤੇ ਸੱਤ ਸਟੇਟਾਂ ਤਾਂ ਸਿੱਖਾਂ ਦੀਆਂ ਨਹੀਂ, ਉੱਥੇ ਵੀ ਸਥਿਤੀ ਇਹਨਾਂ ਦੀ ਡਾਵਾਂਡੋਲ ਹੀ ਹੈ। ਇੱਕ ਕਹਾਵਤ ਆ, ਕਹਿੰਦੇ ਚੋਰ ਦਾ ਭਾਈ ਚੋਰ, ਠੱਗਾਂ ਦੀਆਂ ਮਹਿਫਲਾਂ ਠੱਗਾਂ ਨਾਲ ਹੀ ਹੁੰਦੀਆਂ। ਦੋ ਕੁ ਹਫ਼ਤੇ ਪਹਿਲਾਂ ਰੂਸ ਅਤੇ ਯੂਕਰੇਨ ਦੀ ਸ਼ਾਂਤੀ ਵਾਰਤਾਲਾਪ ਚੱਲੀ, ਮੀਟਿੰਗ ਰੱਖ ਲਈ, ਪੂਤਨ ਸਾਹਿਬ ਹੁਣੀ ਉੱਥੇ ਪਹੁੰਚੇ ਨਹੀਂ। ਫਿਰ ਸਿੱਧੇ ਅਸਿੱਧੇ ਤਰੀਕੇ ਨਾਲ ਇੱਕ ਫਿਰ ਮੀਟਿੰਗ ਹੋਈ, ਅਖੇ ਜੀ ਸ਼ਾਂਤੀ ਵਾਰਤਾਲਾਪ ਹੋ ਗਈ ਹੈ, ਸੀਜ਼ ਫਾਇਰ ਹੋ ਗਿਆ। ਉਸੇ ਹੀ ਰਾਤ ਨੂੰ ਦੁਬਾਰਾ ਡਰੋਨ ਦਾ ਹਮਲਾ ਕਰ ਦਿੱਤਾ ਔਰ ਬਹੁਤ ਵੱਡਾ ਹਮਲਾ ਯੂਕਰੇਨ ਦੇ ਉੱਤੇ ਹੋਇਆ ਸੀ। ਇਹੋ ਹੀ ਹਾਲ ਵਿਪਰਾਂ ਦਾ ਹੈ। ਦਰਬਾਰ ਸਾਹਿਬ ਦੇ ਹਮਲੇ ਤੋਂ ਕੁਝ ਦਿਨ ਪਹਿਲਾਂ ਇੰਦਰਾ ਗਾਂਧੀ ਰੇਡੀਓ ਤੇ ਬੋਲੀ ਸੀ, "दरबार साहब पर हमला कभी नहीं किया जाएगा।" ਉਹ ਦੱਸਣਾ ਇਹ ਚਾਹੁੰਦੀ ਸੀ ਕਿ ਅਸੀਂ ਜ਼ਰੂਰ ਕਰਾਂਗੇ, ਸਾਡੀ ਪੂਰੀ ਤਿਆਰੀ ਹੈ। ਇਹੋ ਪਾਲਿਸੀਆਂ ਰੂਸ ਦੀਆਂ ਤੇ ਇਹੋ ਹੀ ਭਾਰਤ ਦੀਆਂ ਹਨ, ਕਿਉਂਕਿ ਦੋਨੋਂ ਹੀ ਭਰਾ ਭਰਾ ਨੇ। ਹੁਣ ਮੌਕ ਡਰਿੱਲਾਂ ਵਾਲੇ ਪਹਿਲਾਂ ਕਿਹਾ ਤਿੰਨ ਜੂਨ ਨੂੰ ਕਰਾਂਗੇ, ਫਿਰ ਉਨੱਤੀ ਮਈ ਨੂੰ ਕਰਾਂਗੇ, ਹੁਣ ਕਹਿੰਦੇ ਮੁਲਤਵੀ ਕਰ ਦਿੱਤੀਆਂ, ਹੁਣ ਕਹਿੰਦੇ ਤਰੀਕ ਜਲਦੀ ਦਿੱਤੀ ਜਾਵੇਗੀ। ਸਾਡੇ ਪੰਜਾਬ ਦੇ ਲੀਡਰ ਤਾਬੜਤੋੜ ਬਿਆਨ ਦੇਣ ਲੱਗ ਜਾਂਦੇ ਨੇ, ਅਸੀਂ ਜੰਗ ਦਾ ਵਿਰੋਧ ਕਰਦੇ ਹਾਂ, ਜੰਗ ਨਹੀਂ ਲੱਗਣੀ ਚਾਹੀਦੀ। ਕਹਿਣਾ ਇਹ ਚਾਹੀਦਾ ਹੈ ਕਿ ਤੁਸੀਂ ਜੰਗ ਜ਼ਰੂਰ ਲੜੋ, ਲੜਨੀ ਚਾਹੀਦੀ ਹੈ, ਜੰਗ ਦੇ ਫਾਇਦੇ ਬੜੇ, ਇਸ ਨਾਲ ਖੁਰਕ ਹੋਣੋਂ ਹਟ ਜਾਂਦੀ ਬਾਅਦ ਵਿੱਚ। ਪਰ ਲੜਨ ਵਾਸਤੇ ਰਾਜਸਥਾਨ ਤੇ ਗੁਜਰਾਤ ਨੂੰ ਮੈਦਾਨੇ ਜੰਗ ਬਣਾਓ, ਪੰਜਾਬ ਨੂੰ ਨਾ ਬਣਾਓ, ਇਸ ਦੀ ਅਸੀਂ ਇਜਾਜ਼ਤ ਨਹੀਂ ਦਿੰਦੇ, ਇਹ ਕਹਿਣਾ ਚਾਹੀਦਾ ਹੈ। ਨਾਲ ਹੀ ਇਸ ਗੱਲ ਨੂੰ ਹੋਰ ਵੀ ਸਪਸ਼ਟਤਾ ਵਿੱਚ ਕਹਿਣਾ ਚਾਹੀਦਾ ਹੈ ਕਿ ਅਸੀਂ ਇਸ ਜੰਗ ਦੇ ਵਿੱਚ ਸ਼ਾਮਲ ਨਹੀਂ ਹਾਂ। ਜਦੋਂ ਉਹ ਮੌਕ ਡਰਿੱਲਾਂ ਦਾ ਐਲਾਨ ਕਰਦੇ ਨੇ, ਤੁਸੀਂ ਇੱਧਰੋਂ ਬਿਆਨ ਦਿਓ, ਅਸੀਂ ਇਸ ਜੰਗ ਦੇ ਵਿੱਚ ਸ਼ਾਮਲ ਨਹੀਂ, ਅਸੀਂ ਭਾਰਤੀ ਫੌਜ ਨੂੰ ਸਹਿਯੋਗ ਨਹੀਂ ਕਰਾਂਗੇ। ਇਹ ਇੱਕ ਨੀਤੀ ਦਾ ਹਿੱਸਾ ਹੈ। ਜਦ ਤੱਕ ਲੜਾਈ ਲੱਗ ਨਹੀਂ ਜਾਂਦੀ, ਉਦੋਂ ਤੱਕ ਹੁਣ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਦੁਆਲੇ ਘੁੰਮੀ ਜਾਣਾ, ਕਦੇ ਕੋਈ ਬਿਆਨ, ਕਦੇ ਕੋਈ ਬਿਆਨ। ਜਦੋਂ ਮੌਕ ਡਰਿੱਲ ਦੀ ਖਬਰ ਸਾਹਮਣੇ ਆਵੇ ਤਾਂ ਉਸੇ ਵਕਤ ਸਿੱਖ ਲੀਡਰਸ਼ਿਪ ਦਾ, ਜਿਹੜੇ ਸੱਚਮੁੱਚ ਸਿੱਖਾਂ ਵਾਸਤੇ, ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤੁਰੰਤ ਬਿਆਨ ਦਾਗਣਾ ਚਾਹੀਦਾ ਹੈ, ਅਸੀਂ ਕਿਸੇ ਵੀ ਜੰਗ ਦਾ ਹਿੱਸਾ ਨਹੀਂ ਹਾਂ, ਅਸੀਂ ਪਹਿਲਾਂ ਹੀ ਇੱਕ ਜੰਗ ਦੇ ਵਿੱਚ ਉਲਝੇ ਹੋਏ ਹਾਂ। ਭਾਰਤ ਆਪਣੇ ਜੰਗ ਦਾ ਮੈਦਾਨ ਰਾਜਸਥਾਨ ਨੂੰ ਬਣਾ ਕੇ, ਗੁਜਰਾਤ ਨੂੰ ਬਣਾ ਕੇ ਆਪਣੇ ਚਾਅ ਪੂਰੇ ਕਰ ਲਵੇ, ਲਾ ਲਵੇ ਸੰਧੂਰ ਜਿੰਨਾ ਮਰਜ਼ੀ ਸਿਰ ਵਿੱਚ, ਮੂੰਹ ਵਿੱਚ, ਅੱਖਾਂ ਵਿੱਚ, ਕੰਨਾਂ ਵਿੱਚ, ਸਾਰੇ ਸਰੀਰ ਨੂੰ ਮਲ ਲਓ ਸੰਧੂਰ। ਆਪ ਤੁਸੀਂ ਸਰਕਾਰੀ ਸਿਕਿਉਰਟੀਆਂ ਦੇ ਵਿੱਚ, ਅੰਡਰਗਰਾਉਂਡ ਮਕਾਨਾਂ ਦੇ ਵਿੱਚ ਦੜੇ ਹੋਏ ਹੋ ਚੂਹਿਆਂ ਵਾਂਗੂ, ਆਮ ਜਨਤਾ ਨੂੰ ਬਲੀ ਦਾ ਬੱਕਰਾ ਬਣਾਉਂਦੇ ਹੋ। ਮੈਂ ਹੈਰਾਨ ਆ, ਕੋਈ ਵੀ ਪੰਜਾਬ ਦੇ ਵਿੱਚ ਨਾ ਸ਼ਿਵ ਸੈਨਾ, ਨਾ ਬਜਰੰਗ ਬ੍ਰਿਗੇਡ। ਬ੍ਰਿਗੇਡ ਸੁਣ ਕੇ ਤਾਂ ਉੱਦਾਂ ਹੀ ਹਾਸਾ ਜਿਹਾ ਆਉਂਦਾ। ਬ੍ਰਿਗੇਡ ਦਾ ਸੰਬੰਧ ਜੰਗ ਕਰਨ ਵਾਲੀ ਕਿਸੇ ਧਿਰ ਨਾਲ ਹੁੰਦਾ। ਗੱਲ ਉਦੋਂ ਹੋਰ ਵੀ ਹਾਸੋਹੀਣੀ ਹੋ ਜਾਂਦੀ ਹੈ ਜਦੋਂ ਸ਼ਿਵ ਸੈਨਾ, ਸੈਨਾ ਹੁੰਦੀ ਫੌਜ, ਜਦੋਂ ਸ਼ਿਵ ਸੈਨਾ ਸਿਕਿਉਰਿਟੀ ਮੰਗਣ ਲੱਗ ਪੈਂਦੀ ਸਰਕਾਰ ਕੋਲ, ਹੁਣ ਸਿਕਿਉਰਿਟੀ ਦਿਓ, ਫੌਜ ਹੀ ਸਿਕਿਉਰਿਟੀ ਮੰਗਣ ਲੱਗ ਗਈ।
ਬੋਲੋ ਭਾਰਤ ਮਾਤਾ ਦੀ ਜੈ। ਪੰਜਾਬ ਨੂੰ ਜੰਗ ਦਾ ਅਖਾੜਾ ਬਣਾਉਣ ਦਾ ਮਕਸਦ ਹੈ ਪੰਜਾਬ ਨੂੰ ਤਹਿਸ ਨਹਿਸ ਕਰਨਾ। ਪਰ ਆਪਾਂ ਦੋ ਦਿਨ ਪਹਿਲਾਂ ਇੱਕ ਗੱਲ ਕੀਤੀ ਸੀ, ਮਤਾ ਕਰੈ ਪੱਛਮ ਕੇ ਤਾਈਂ ਪੂਰਬ ਹੀ ਲੈ ਜਾਤ। ਜੇ ਅਕਾਲ ਪੁਰਖ ਸਾਹਿਬ ਦਾ ਇਹ ਹੁਕਮ ਹੈ ਕਿ ਪੰਜਾਬ ਦੇ ਲੋਕਾਂ ਦਾ ਮਲੀਆਮੇਟ ਹੋਣਾ ਹੈ, ਤਾਂ ਫਿਰ ਤਾਂ ਹੋਵੇਗਾ। ਪਰ ਜੇ ਅਕਾਲ ਪੁਰਖ ਸਾਹਿਬ ਦਾ ਹੁਕਮ ਨਹੀਂ, ਤਾਂ ਇਹ ਕਿਸੇ ਵਿਪਰੀ ਸੰਸਥਾਵਾਂ ਦੀਆਂ ਸਾਜ਼ਿਸ਼ਾਂ ਹਨ, ਫਿਰ ਇਹ ਸਿਰੇ ਨਹੀਂ ਚੜ੍ਹਨੀਆਂ, ਜੋ ਮਰਜ਼ੀ ਕਰ ਲਿਓ। ਹੁਣ ਜੰਗਾਂ ਦੇ ਢੰਗ ਬਦਲ ਗਏ ਨੇ, ਜੰਗਾਂ ਦੀ ਮਿਜ਼ਾਜ ਵੀ ਬਦਲ ਗਈ ਹੈ, ਰਣਨੀਤੀਆਂ ਤੈਅ ਕਰਨ ਦੇ ਜੁਗਲ ਢਾਂਚੇ ਵੀ ਬਦਲ ਗਏ ਨੇ। ਹੁਣ ਤਾਂ ਸਭ ਤੋਂ ਵੱਡੀ ਤੇ ਭਾਰੂ ਜੰਗ ਅਸਮਾਨੀ ਹੈ, ਜਿਸ ਕੋ ਜਿਸ ਕੋਲ ਅਸਮਾਨੀ ਸਮਾਨ ਜ਼ਿਆਦਾ ਹੋਏਗਾ, ਹਵਾਈ ਮਸਾਲਾ ਜਿਹਦਾ ਸਭ ਤੋਂ ਵਧੀਆ ਹੋਊ, ਉਸੇ ਨੇ ਜੇਤੂ ਬਣਨਾ। ਜਿਸ ਦੀ ਵਧੀਆ ਏਅਰ ਫੋਰਸ ਹੋਵੇਗੀ, ਜਿਸ ਦੀਆਂ ਵਧੀਆ ਮਿਜ਼ਾਈਲਾਂ ਹੋਣਗੀਆਂ, ਜਿਸ ਕੋਲ ਵਧੀਆ ਡਰੋਨਾਂ ਵਰਗਾ ਸਾਜੋ ਸਮਾਨ ਹੋਊਗਾ, ਉਹੀ ਜੇਤੂ। ਤੇ ਦੂਸਰਾ, ਜੇ ਪੱਲੇ ਵਿੱਚ ਸੱਚ ਹੋਇਆ ਤਾਂ। ਇੱਕ ਗੱਲ ਹੋਰ ਸਪਸ਼ਟ ਕਰ ਦਈਏ, ਜਦ ਕੋਈ ਇਹ ਕਹਿੰਦਾ ਨਾ ਖਾਲਿਸਤਾਨ ਜਿੰਦਾਬਾਦ, ਜਿੰਦਾ ਦਾ ਅਰਥ ਹੈ ਲਾਈਵ, ਜੀਵਨ, ਮਗਰ ਲੱਗ ਜਾਂਦਾ ਬਾਦ। ਮੈਨੂੰ ਨਹੀਂ ਪਤਾ ਇਹ ਬਾਦ ਆ ਕਿ ਬਾਦ ਆ। ਜੇ ਤਾਂ ਕਹੀਏ ਬਾਦ, ਫਿਰ ਇਹਦਾ ਅਰਥ ਬਣਦਾ ਵਿਵਾਦ। ਜੇ ਕਹਾਂਗੇ ਬਾਦ, ਤਾਂ ਫਿਰ ਇਹਦਾ ਮਤਲਬ ਬਣਦਾ ਆਫਟਰ। ਫਿਰ ਵੀ ਸਾਨੂੰ ਇਸ ਲਈ ਕਹਿਣਾ ਪੈਂਦਾ ਹੈ ਕਿ ਅਸੀਂ ਇਸ ਨੂੰ ਸਥਾਪਿਤ ਕਰਨਾ ਹੈ। ਜਿਹੜਾ ਇੰਡੀਆ ਅੰਗਰੇਜ਼ਾਂ ਨੇ ਪਹਿਲਾਂ ਹੀ ਸਥਾਪਿਤ ਕੀਤਾ ਹੋਇਆ ਤੇ ਚਾਬੀਆਂ ਤੁਹਾਡੇ ਹੱਥ ਫੜਾਈਆਂ, ਉਸ ਨੂੰ ਜਿੰਦਾਬਾਦ ਕਹਿਣ ਦਾ ਅਰਥ ਪਤਾ ਕੀ ਨਿਕਲਦਾ? ਜਿਵੇਂ ਤੁਹਾਨੂੰ ਭਰੋਸਾ ਨਾ ਹੋਵੇ ਜਿੰਦਾ ਹੈ ਕਿ ਮੁਰਦਾ ਹੈ। ਖਾਲਿਸਤਾਨ ਤਾਂ ਅਜੇ ਸਥਾਪਿਤ ਹੋਣਾ ਹੈ, ਅਸਾਂ ਨੇ ਉਸ ਦੀ ਪੁਨਰ ਸੁਰਜੀਤੀ ਕਰਨੀ ਹੈ, ਅਸੀਂ ਉਸ ਨੂੰ ਅਜੇ ਜਿੰਦਾ ਕਰਨਾ ਹੈ, ਅਸੀਂ ਤਾਂ ਕਹਿ ਰਹੇ ਹਾਂ। ਪਰ ਕੋਈ ਇਹ ਕਹੇ ਇੰਡੀਆ ਜਿੰਦਾਬਾਦ, ਇੱਥੇ ਆਣ ਕੇ ਕਹਿੰਦੇ ਨੇ, ਮੈਂ ਉਹਨਾਂ ਨੂੰ ਦੱਸ ਰਿਹਾ, ਉਹ ਭਾਰਤੀ ਭਗਤ ਧਿਆਨ ਨਾਲ ਸੁਣਨ, ਤੁਸੀਂ ਕਿਉਂ ਕਹਿ ਰਹੇ ਹੋ ਕਿ ਇੰਡੀਆ ਜਿੰਦਾਬਾਦ? ਮੈਂ ਤਾਂ ਕਿਸੇ ਵੀ ਪੋਡਕਾਸਟ ਵਿੱਚ ਨਹੀਂ ਕਿਤੇ ਕਿਹਾ ਭਾਰਤ ਮੁਰਦਾਬਾਦ। ਤੁਹਾਨੂੰ ਹੀ ਨਹੀਂ ਯਕੀਨ ਭਾਰਤ ਜੀਂਦਾ ਵੀ ਆ ਕਿ ਨਹੀਂ, ਇਸ ਲਈ ਤੁਸੀਂ ਆਪਣੇ ਯਕੀਨ ਨੂੰ ਜਿਉਂਦਾ ਰੱਖਣ ਵਾਸਤੇ ਇੱਕ ਝੂਠਾ ਸਹਾਰਾ ਲੈ ਰਹੇ ਹੋ। ਚਲੋ, ਉਹ ਕਹਿੰਦੇ ਹੁੰਦੇ ਨਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਜੇ ਭਾਈ ਤੁਹਾਨੂੰ ਇੰਡੀਆ ਜਿੰਦਾਬਾਦ ਕਹਿ ਕੇ ਥੋੜ੍ਹਾ ਬਹੁਤਾ ਸਹਾਰਾ ਮਿਲਦਾ ਤਾਂ ਲੈ ਲਓ, ਤੁਹਾਡਾ ਹੱਕ ਹੈ, ਲੈਣਾ ਵੀ ਚਾਹੀਦਾ ਹੈ। ਪਰ ਆਪਣੇ ਨਾਮ ਦੇ ਪਿੱਛੇ ਸਿੰਘ ਨਾ ਲਿਖਿਆ ਕਰੋ, ਕਿਉਂਕਿ ਮੈਨੂੰ ਪਤਾ ਤੁਸੀਂ ਸਿੰਘ ਹੈ ਨਹੀਂ, ਤੁਸੀਂ ਭਾਰਤ ਦੇ ਦਲਾਲ ਹੋ। ਆਪਣੇ ਅਸਲ ਨਾਮ ਦੇ ਉੱਤੇ ਨਾਅਰੇ ਲਿਖਿਆ ਕਰੋ, ਫਿਰ ਨਹੀਂ ਸਾਨੂੰ ਕੋਈ ਮਾਈਂਡ। ਤੁਸੀਂ ਇਹ ਦੱਸਣ ਦਾ ਯਕੀਨ ਕਰਦੇ ਹੋ ਕਿ ਨਾ ਨਾ ਭਾਰਤ ਸਿੱਖ ਦੇ ਨਾਲ ਆ। ਹਾਂ, ਉਹ ਇੱਕ ਮਨਜੀਤ ਸਿਰਸਾ ਤੁਹਾਡੇ ਨਾਲ ਹੈਗਾ, ਉਹਨੂੰ ਭਰਤੀ ਕਰ ਲਓ ਫੌਜ 'ਚ। ਇੱਦਾਂ ਦੇ ਥੋੜ੍ਹੇ ਜਿਹੇ ਤੁਹਾਨੂੰ ਨਿਹੰਗਾਂ ਵਿੱਚੋਂ ਆ ਜਿਹੜੇ ਭੰਗ ਭੁੰਗ ਪੀਂਦੇ ਆ, ਇਹਨਾਂ ਵਿੱਚ ਵੀ ਹੈਗੇ ਥੋੜ੍ਹੇ ਜਿਹੇ, ਕਾਮਰੇਡਾਂ 'ਚ ਵੀ ਹੋਣਗੇ ਥੋੜ੍ਹੇ ਬਹੁਤੇ, ਭੀਮ ਰਾਓ ਅੰਬੇਦਕਰ ਦੇ ਚੇਲੇ ਵੀ ਹੋ ਸਕਦੇ ਨੇ। ਇਹ ਲੈ ਲਓ, ਇੱਕ ਇਹਨਾਂ ਦੀ ਵੱਖਰੀ ਯੂਨਿਟ ਸਥਾਪਿਤ ਕਰੋ ਮਿਲਟਰੀ ਦੇ ਵਿੱਚ, ਸਾਰੇ ਬਹਾਦਰ ਬਹੁਤ ਜ਼ਿਆਦੇ ਨੇ। ਇਹਨਾਂ ਦੇ ਅੱਗੇ ਪਾਕਿਸਤਾਨ ਨੇ ਖੰਘਣਾ ਨਹੀਂ। ਪਤਾ ਪਾਕਿਸਤਾਨ ਨੇ ਖੰਘਣਾ ਕਿਉਂ ਨਹੀਂ? ਜਦੋਂ ਪਾਕਿਸਤਾਨ ਖੰਘਿਆ, ਇਹਨਾਂ ਨੇ ਸਮਝਣਾ ਕਿ ਬੰਬ ਚੱਲ ਗਿਆ, ਇਹਨਾਂ ਨੇ ਪਹਿਲਾਂ ਡਰਦਿਆਂ ਭੱਜਣਾ। ਤੇ ਪਾਕਿਸਤਾਨ ਦੀ ਫੌਜ ਇਹ ਥੋੜ੍ਹੀ ਚਾਹੂਗੀ ਕਿ ਬਿਨਾਂ ਪ੍ਰਸ਼ਾਦਾ ਵਰਤਾਇਆਂ ਕਿਸੇ ਨੂੰ ਭਜਾ ਦਈਏ। ਉਹ ਇਹਨਾਂ ਦੀ ਟਹਿਲ ਸੇਵਾ ਹੈ, ਤਸੱਲੀ ਨਾ ਕਰਨਗੇ। ਇੱਕ ਇਹਨਾਂ ਨੂੰ ਹੋਰ ਬੜਾ ਭਰਮ ਆ ਕਿ ਸਾਡੀ ਗਿਣਤੀ ਬਹੁਤ ਜ਼ਿਆਦਾ। ਜਦੋਂ ਸੋਮਨਾਥ ਦਾ ਮੰਦਿਰ ਲੁੱਟਿਆ ਸੀ, ਹਮਲਾਵਰਾਂ ਦੀ ਗਿਣਤੀ ਕਿੰਨੀ ਸੀ? ਤਿੰਨ ਸੌ ਤੋਂ ਚਾਰ ਸੌ ਜਣੇ। ਉਦੋਂ ਭਗਤਾਂ ਦੀ ਗਿਣਤੀ ਕਿੰਨੀ ਸੀ? ਜੇ ਲੜਾਈਆਂ ਜੰਗਾਂ ਗਿਣਤੀ ਨਾਲ ਜਿੱਤੀਆਂ ਜਾਂਦੀਆਂ ਨਾ, ਫਿਰ ਚਮਕੌਰ ਦੀ ਜੰਗ ਔਰੰਗਜ਼ੇਬ ਨੇ ਜਿੱਤ ਜਾਣੀ ਸੀ, ਫਿਰ ਗੁਰੂ ਕੇ ਚਾਲੀ ਸਿੱਖਾਂ ਨੇ ਜਿੱਤਣਾ ਨਹੀਂ ਸੀ। ਇਹੀ ਫਾਰਮੂਲਾ ਤੁਹਾਡੇ ਦਿਮਾਗ 'ਚ ਪੈਂਦਾ ਨਹੀਂ। ਵੈਸੇ ਵੀ ਜੇ ਆਬਾਦੀ ਵੱਧ ਹੋਣ ਨਾਲ ਕੋਈ ਦੇਸ਼ ਤਗੜਾ ਹੋ ਜਾਂਦਾ ਤਾਂ ਫੇਰ ਤਾਂ ਤੁਸੀਂ ਚੀਨ ਨਾਲੋਂ ਵੀ ਤਗੜੇ ਹੋ। ਸਿੱਖਾਂ ਤੋਂ ਬਗੈਰ ਬਗੈਰ ਇੱਕ ਸੌ ਅਠੱਤੀ ਕਰੋੜ ਪੈ ਜੋ ਚੀਨ ਦੇ ਗਲ, ਖੋਹ ਲਓ ਲਦਾਖ ਵਾਪਸ ਜਿਹੜਾ ਉਹਨੇ ਤੁਹਾਥੋਂ ਖੋਹਿਆ।
ਭਜਾ ਦਿਓ ਅਰੁਨਾਚਲ ਪ੍ਰਦੇਸ਼ ਵਿੱਚੋਂ ਉਹਨੂੰ, ਕਿਉਂਕਿ ਤੁਹਾਡੀ ਗਿਣਤੀ ਬਹੁਤ ਜ਼ਿਆਦਾ ਭਰਾਵਾ। ਗਿਣਤੀ ਤਾਂ ਭੇਡਾਂ ਦੀ ਵੀ ਬਥੇਰੀ ਹੁੰਦੀ ਹੈ, ਗਿਣਤੀ ਤਾਂ ਹਿਰਨਾਂ ਤੇ ਮੱਝਾਂ ਦੀ ਵੀ ਜੰਗਲ 'ਚ ਬਹੁਤ ਆ। ਸ਼ੇਰਾਂ ਦੇ ਇੱਜੜ ਦੇਖੇ ਕਿਸੇ ਨੇ? ਸ਼ੇਰਾਂ ਦਾ ਕਦੇ ਇੱਜੜ ਨਹੀਂ ਹੁੰਦਾ, ਸ਼ੇਰ ਦੋ ਚਾਰ ਹੀ ਹੋਣਗੇ ਜਿੱਥੇ ਹੋਣਗੇ। ਬੇਫਿਕਰ ਹੋ ਕੇ ਦੁਪਹਿਰੇ ਰੁੱਖ ਥੱਲੇ ਸੁੱਤੇ ਹੁੰਦੇ ਖਾ ਪੀ ਕੇ। ਹਿਰਨ ਦੂਰੋਂ ਹੀ ਦੇਖ ਦੇਖ ਕੇ ਊਂ ਊਂ ਦੀਆਂ ਆਵਾਜ਼ਾਂ ਕੱਢਣ ਲੱਗੇ ਹੁੰਦੇ, ਉਹ ਦੂਸਰੇ ਨੂੰ ਦੱਸਦੇ ਵੀ ਅੱਜ ਸੁੱਤਾ ਵਾ, ਹਜੇ ਜਾਗਿਆ ਨਹੀਂ, ਖਾਈ ਚਲੋ ਘਾਹ ਚੱਕ। ਇਹ ਜਿਹੜੇ ਹੈਗੇ ਨਾ ਇੰਡੀਆ ਜਿੰਦਾਬਾਦ ਵਾਲੇ, ਇਹ ਉਹੀ ਹਿਰਨ ਨੇ ਜੋ ਸਿੱਖਾਂ ਦੇ ਪ੍ਰੋਗਰਾਮ ਹੀ ਦੇਖ ਕੇ ਡਰੀ ਜਾਣ ਡਏ। ਇਹ ਵੀ ਉਸੇ ਹਿਰਨ ਵਾਲੀ ਊਂ ਊਂ ਆ। ਮੈਂ ਇੱਥੇ ਕੋਈ ਫੁਕਰੀਆਂ ਨਹੀਂ ਮਾਰਨ ਲੱਗਿਆ, ਨਾ ਮੈਂ ਕੋਈ ਫਿਲਮੀ ਡਾਇਲੋਗ ਬੋਲ ਰਿਹਾ। ਸਾਡੀਆਂ ਗੱਲਾਂ ਦੇ ਪਿਛੋਕੜ ਦੇ ਵਿੱਚ ਸਾਡਾ ਲੰਬਾ ਚੌੜਾ ਇਤਿਹਾਸ ਖੜ੍ਹਾ ਹੈ। ਉਹ ਇਤਿਹਾਸ ਖੜ੍ਹਾ ਹੈ ਜਦੋਂ ਨਾਦਰ ਸ਼ਾਹ ਵਰਗੇ ਖੂੰਖਾਰ ਬੰਦੇ ਨੂੰ ਵੀ ਕਹਿਣਾ ਪਿਆ ਸੀ, ਇਹ ਲੋਕ ਇੱਕ ਦਿਨ ਇਸ ਧਰਤੀ ਤੇ ਰਾਜ ਕਰਨਗੇ। ਦੁਨੀਆ ਦੇ ਇਤਿਹਾਸ ਵਿੱਚ ਕਿਸੇ ਨੇ ਤੁਹਾਡੇ ਬਾਰੇ ਕਦੀ ਟਿੱਪਣੀ ਕੀਤੀ? ਦੁਨੀਆ ਦੇ ਕਿਸੇ ਬੰਦੇ ਦਾ, ਕਿਸੇ ਮਹਾਨ ਵਿਦਵਾਨ ਦਾ, ਕਿਸੇ ਫਿਲਾਸਫਰ ਦਾ, ਕਿਸੇ ਚਿੰਤਕ ਦਾ, ਕਿਸੇ ਗਿਆਨੀ ਵਿਗਿਆਨੀ ਮਹਾਂਵਿਗਿਆਨੀ ਨੇ ਕਿਹਾ ਹੋਵੇ ਕਿ ਇਹ ਕੌਮ ਇਸ ਧਰਤੀ ਤੇ ਰਾਜ ਕਰੂਗੀ? ਇਰਾਨੀਆਂ ਨੇ ਤੁਹਾਡੇ ਬਾਰੇ ਟਿੱਪਣੀਆਂ ਕੀਤੀਆਂ, ਉਹਨਾਂ ਨੇ ਹਿੰਦੂ ਸ਼ਬਦ ਤੁਹਾਡੇ ਲਈ ਵਰਤਿਆ ਸੀ, ਇਹਦਾ ਮਤਲਬ ਹੈ ਚੋਰ। ਮੁਗਲ ਵੀ ਕਹਿੰਦੇ ਰਹੇ ਇਹਨਾਂ ਨੂੰ ਥਾਪੜੋ, ਤੁਸੀਂ ਜਿੰਨਾ ਇਹਨਾਂ ਨੂੰ ਜ਼ਿਆਦਾ ਥਾਪੜੋਗੇ ਓਨਾ ਖੁਸ਼ ਰਹਿੰਦੇ ਨੇ, ਇਹ ਉਨੀ ਵੱਧ ਸੇਵਾ ਕਰਦੇ ਨੇ ਕੁੱਟ ਖਾਣ ਵਾਲੇ ਤੋਂ। ਜਿਸ ਦਾ ਸਬੂਤ ਨਾਦਰ ਸ਼ਾਹ ਦਾ ਹਮਲਾ, ਜਿਸ ਨੇ ਦੋ ਤੋਂ ਤਿੰਨ ਲੱਖ ਬੰਦਾ ਕਹਿੰਦੇ ਮਾਰਿਆ। ਇਹਨਾਂ ਵਿਪਰਾਂ ਦੇ ਧਾਰਮਿਕ ਰਹਿਬਰ ਥਾਲੀਆਂ ਵਿੱਚ ਗਿਰੀਆਂ, ਮੇਵੇ, ਮਠਿਆਈਆਂ, ਅਸ਼ਰਫੀਆਂ, ਸੋਨਾ ਚਾਂਦੀ, ਜੋ ਘਰਾਂ ਦੇ ਵਿੱਚ ਕੋਈ ਮਾੜਾ ਮੋਟਾ ਸਮਾਨ ਗਹਿਣੇ ਪਏ ਸੀ, ਸਭ ਥਾਲੀਆਂ ਦੇ ਵਿੱਚ ਰੱਖ ਕੇ ਹੱਸਦੇ ਹੋਏ ਅਗਲੇ ਦਿਨ ਹੀ ਸੁਖਤੇ ਆਣ ਕੇ ਨਾਦਰ ਸ਼ਾਹ ਦੇ ਪੈਰਾਂ ਵਿੱਚ ਧਰ ਕੇ ਹੱਥ ਜੋੜ ਕੇ ਖੜ੍ਹ ਗਏ। ਜਨਾਬ, ਹੋਰ ਕੁਝ ਦੱਸੋ, ਕੀ ਸੇਵਾ ਕਰੀਏ? ਨਾਦਰ ਸ਼ਾਹ ਕਹਿੰਦਾ, ਮੈਂ ਕੀ ਦੱਸਣਾ ਵਾ, ਮੈਂ ਤਾਂ ਤੁਹਾਡੀ ਸੇਵਾ ਕਰਨ ਲੱਗਿਆ। ਤੁਸੀਂ ਸਾਨੂੰ ਮਜਬੂਰ ਕਰਦੇ ਹੋ ਕਿ ਅਸੀਂ ਤੁਹਾਡੇ ਬਾਰੇ ਦੱਸੀਏ ਤੁਸੀਂ ਕੌਣ ਹੋ। ਵੈਸੇ ਦੱਸਣਾ ਵੀ ਚਾਹੀਦਾ ਹੈ, ਸਾਡੇ ਲੋਕਾਂ ਨੂੰ ਵੀ ਪਤਾ ਲੱਗ ਜੇ, ਕਿਉਂਕਿ ਅਸੀਂ ਵੀ ਇਤਿਹਾਸ ਪੜ੍ਹਨ ਸੁਣਨ ਦੇ ਬਹੁਤੇ ਆਦੀ ਨਹੀਂ ਹੈਗੇ। ਅਸੀਂ ਸੁਣੀਆਂ ਸੁਣਾਈਆਂ ਗੱਲਾਂ ਜੋ ਮਹਾਭਾਰਤ ਵਿੱਚ ਲਿਖੀਆਂ, ਰਮਾਇਣ 'ਚ ਲਿਖੀਆਂ। ਉਹ ਭੀਮ ਨੇ ਹਾਥੀ ਪੂਛਾਂ ਤੋਂ ਫੜ ਕੇ ਤਾਂਹ ਨੂੰ ਅਸਮਾਨ 'ਚ ਸਿੱਟ ਤੇ, ਉਹ ਮੁੜ ਕੇ ਥੱਲੇ ਡਿੱਗੇ ਹੀ ਨਹੀਂ। ਬਾਅਦ ਵਿੱਚ ਸਕੂਲਾਂ ਦੇ ਵਿੱਚ ਪੜ੍ਹਾਇਆ ਵੀ ਗਿਆ, ਸਿੱਧ ਕਰੋ ਕਿ ਭੀਮ ਦੇ ਸਿੱਟੇ ਹੋਏ ਹਾਥੀ ਥੱਲੇ ਕਿਉਂ ਨਹੀਂ ਆਏ। ਇਸ ਕਰਕੇ ਨਹੀਂ ਆਏ ਕਿ ਉਹ ਹੋ ਸਕਦਾ ਗ੍ਰੈਵਿਟੀ ਪਾਵਰ 'ਚੋਂ ਬਾਹਰ ਨਿਕਲ ਗਏ ਹੋਣ। ਜਿਹੜੀ ਚੀਜ਼ ਗ੍ਰੈਵਿਟੀ ਪਾਵਰ 'ਚੋਂ ਬਾਹਰ ਨਿਕਲ ਜਾਂਦੀ, ਉਹ ਕਦੇ ਵਾਪਸ ਨਹੀਂ ਡਿੱਗਦੀ। ਇਹਨਾਂ ਦੀਆਂ ਤਰਕਾਂ, ਇਹਨਾਂ ਦੇ ਲੌਜਿਕ, ਇਹਨਾਂ ਦੇ ਫਾਰਮੂਲੇ, ਇਹਨਾਂ ਦੇ ਸਿਧਾਂਤ, ਆਪਣਾ ਸਾਰਾ ਜਿਹੜਾ ਇਹਨਾਂ ਦਾ ਇਤਿਹਾਸ ਦਾ ਕੂੜਾ ਕਰਕਟ ਆ ਨਾ, ਉਹ ਸਿੱਖਾਂ ਦੇ ਨਿਆਣਿਆਂ ਨੂੰ ਪੜ੍ਹਾਉਣ ਲੱਗੇ ਨੇ। ਘੱਟੋ ਘੱਟ ਜੇ ਤੁਸਾਂ ਚੀਜ਼ ਕੋਈ ਸਿੱਟਣੀ ਸੀ, ਮਤਲਬ ਬਿਲਕੁਲ ਹੀ ਉਹ ਗ੍ਰੈਵਿਟੀ ਪਾਵਰ 'ਚੋਂ ਬਾਹਰ ਹੀ ਕੱਢਣੀ ਸੀ, ਕੋਈ ਛੋਟੀ ਮੋਟੀ ਦੱਸ ਦਿੰਦੇ ਕਿ ਭੀਮ ਨੇ ਕੱਛੂ ਕੰਮਾ ਚੱਕਿਆ ਜਾਂ ਬੱਕਰੀ ਚੱਕੀ ਤੇ ਸਿੱਟ ਦਿੱਤੀ। ਪਰ ਨਾ, ਉਹ ਕਹਿੰਦੇ ਨਾ ਜਦੋਂ ਗਾਪੀ ਮਾਰਨੀ ਆ ਤਾਂ ਫਿਰ ਕਮੀ ਕਿਉਂ ਛੱਡਣੀ ਆ। ਹਾਥੀ ਫੜਿਆ ਜੀ ਉਹਨੇ ਸਿੱਧਾ ਹੀ, ਉਹ ਵੀ ਪੂਛ ਤੋਂ ਫੜਿਆ, ਉਹਦੀ ਪੂਛ ਹੀ ਨਹੀਂ ਟੁੱਟੀ ਇੰਨੇ ਭਾਰ ਨਾਲ। ਪੂਛ ਨੂੰ ਮਾਰਿਆ ਵਲੇਟਾ ਘੁਮਾ ਕੇ ਐਸਾ ਸਿੱਟਿਆ, ਵਿਚਾਰਾ ਅਜੇ ਤੱਕ ਥੱਲੇ ਹੀ ਨਹੀਂ ਆਇਆ। ਜ਼ਰੂਰਤ ਨਹੀਂ ਸੀ, ਉਹ ਇੱਕ ਭਗਤ ਸੀ, ਉਹਨੂੰ ਬਾਹਲੀ ਖੁਰਕ ਹੁੰਦੀ ਸੀ, ਉਹ ਚਾਹੁੰਦਾ ਸੀ ਕਿ ਮੈਂ ਕੁਛ ਨਾ ਕੁਛ ਕਹਾਂ, ਹੁਣ ਮੈਂ ਕਹਿ ਤਾ, ਹੁਣ ਉਹਦੇ ਦੋ ਚਾਰ ਦਿਹਾੜੇ ਸੌਖੇ ਲੰਘ ਜਾਣਗੇ। ਮੇਰੇ ਖਾਲਿਸਤਾਨ ਵਤਨ ਵਾਸੀਓ, ਤੁਸੀਂ ਜਿੱਥੇ ਰਹੋ ਖੁਸ਼ ਅਤੇ ਆਬਾਦ ਅਤੇ ਚੜ੍ਹਦੀਆਂ ਕਲਾ 'ਚ ਰਹੋ। ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ ਖਾਲਿਸਤਾਨ ਦੇ ਚੜ੍ਹੇ ਹੋਏ ਨਵੇਂ ਸੂਰਜ ਦੇ ਹੇਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।